मरो, मरो, मोदी शरण करो शरण करो शरण करो नहीं शरम तो डूब मरो डूब मरो नरेंद्र मोदी मुर्दाबाद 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 नरेंद्र मोदी मुर्दाबाद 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 मोदी सरकार मुर्दाबाद E शर्म करो शर्म करो शर्म करो नहीं शर्म तो डूब मरो डूब मरो डूब मरो होती तेरी तनाशाही नहीं।, नहीं चलेगी नहीं चलेगी होती तेरी तनाशाही नहीं चलेगी नहीं चलेगी होती तेरी तनाशाही नहीं चलेगी नहीं चलेगी अंदर मोती मुर्दाबाद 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 अंदर मोती मुर्दाबाद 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 अंदर मोदी शर्म शर्म करो शर्म करो नहीं शर्म तो डूब मरो ਉਹ ਭਾਈ ਤੈਨੂੰ ਕਿਹਦੀ ਜਿਸੇ ਫੋਨ ਆਣਾ ਵੀ ਦਿੱਕਤਾਂ ਠੀਕ ਨਹੀਂ ਗਈਆਂ ਬਬਲੀ ਮਾਣ ਮਾਣ ਮਾਜਣਾ ਬਾਜੋ ਉਹਦੀ ਸਰਕਾਰ ਜਿੰਦਾਬਾਦ ਉਹਦੀ ਸਰਕਾਰ ਜਿੰਦਾਬਾਦ ਮੈਂ ਥੋੜਾ ਜਿਆ ਐਨੂੰ ਧੁੱਪੇ ਕਰੋ ਇੱਕ ਲਾਈਟ ਤੇ ਕਰ ਲੋ ਭਾਈ ਇਧਰ ਆਓ ਤੁਸੀਂ ਆ ਧੁੱਪੇ ਰੱਖੋ ਤੁਸੀਂ ਸਾਰੇ ਉਹਦੀ ਸਰਕਾਰ छा आयो छा વિશે ભાઈ બાબા કોંગ્રેસ જીંદાબાદ ડંડા બોળો ભાઈ બમા તારખો સાલે એ ડંડા બોળો શ્રીશ્રી કુમારજી બબુ જીંદાબાદ શ્રીશ્રી કુમારજી બબુ જીંદાબાદ જીંદાબાદ કે આ શું આંડી અગે જાવ ઓર કી હોયા ઓબી મોયા આ લેડી સાવ નાલ ઓબી મોયા આજી હોયા ਸਾਰਾ ਪੰਜਾਬ ਮੇਰਾ ਨਾਮ ਰਵੀ ਪ੍ਰਕਾਸ਼ ਆਸ਼ੂ ਹੈ ਮੈਂ ਸੀਨੀਅਰ ਜਰਨਲ ਸੈਕਟਰੀ ਆ ਪੰਜਾਬ ਯੂਥ ਕਾਂਗਰਸ ਦਾ ਅੱਜ ਅਸੀਂ ਪੁਤਲੀ ਘਰ ਸਲਾਮਾਬਾਦ ਚੌਕ ਵਿਖੇ ਪੁਤਲੀ ਘਰ ਸਲਾਮਾਬਾਦ ਚੌਕ ਵਿਖੇ ਨਰਿੰਦਰ ਮੋਦੀ ਦਾ ਬੀਜੇਪੀ ਦਾ ਪੁਤਲਾ ਸਾੜਿਆ ਪੁਤਲਾ ਅਸਲੀ ਸਾੜਿਆ ਜੀ ਬੀਤੇ ਦਿਨੀ ਜਿਹੜਾ ਰਵਨੀਤ ਬਿੱਟੂ ਹੈ ਮੰਤਰੀਆ ਬੀਜੇਪੀ ਦਾ ਉਹਨੇ ਜਿਹੜੀ ਬਦਰ ਭਾਸ਼ਾ ਚ ਟਿੱਪਣੀ ਕੀਤੀ ਹੈ ਸਾਡੇ ਰਾਹੁਲ ਗਾਂਧੀ ਜੀ ਬਾਰੇ ਜਿਸ ਇਨਸਾਨ ਨੇ ਤਰਨਾਸ ਖਾਇਆ ਹੋਵੇ ਜਿਸ ਇਨਸਾਨ ਨੇ ਅਗਨੀ ਫੜ ਕੇ ਇਥੋਂ ਤੱਕ ਪਹੁੰਚਾਇਆ ਹੋਵੇ ਕਿ ਜਿਹੜਾ ਬੀਜਪੀ ਸਰਕਾਰ ਨੇ ਉਸਨਾਂ ਨੂੰ ਮੰਤਰੀ ਬਣਾਇਆ ਕੇਂਦਰ ਦੇ ਵਿੱਚ ਸੋ ਉਸ ਇਨਸਾਨ ਨੂੰ ਉਸ ਇਨਸਾਨ ਬਾਰੇ ਗਲਤ ਭਾਸ਼ਾ ਟਿੱਪਣੀ ਕਰਨੀ ਇਹ ਮੰਦਭਾਗੀ ਗੱਲ ਆ ਵੇਖੋ ਜੀ ਬੀਜਪੀ ਨੇ ਇੱਕ ਕੰਗਰਾਂ ਰੌਤੀ ਅੱਗੇ ਜਿਹੜੀ ਆ ਬਦਰ ਭਾਸ਼ਾ ਦਾ ਪਯੋਗ ਕਰਦੀ ਹੁਣ ਦੂਸਰੀ ਵੀ ਆ ਗਈ ਦੂਸਰਾ ਪ੍ਰਮੋਜੀਤ ਬਿੱਟੂ ਆ ਗਿਆ ਤੇ ਦੋਨਾਂ ਜਾਨਾਂ ਦੇ ਵਿੱਚ ਸਿਰਫ ਬਦਰਬਾਸ਼ ਅਸਲੀ ਬੋਲਦੇ ਕਿ ਆਪਣੇ ਆਪ ਨੂੰ ਟੀਆਰਪੀ ਲੈਣ ਲਈ ਫੇਮ ਲੈਣ ਲਈ ਪਰ ਇਹਨਾਂ ਨੂੰ ਇੰਨੀ ਸ਼ਰਮ ਚਾਹੀਦੀ ਹੈ ਕਿ ਜਿਸ ਇਨਸਾਨ ਨੇ ਉਂਗਲੀ ਫੜ ਕੇ ਤੁਰਨਾ ਸਿਖਾਵੇ ਇਹਨਾਂ ਮੁਕਾਮ 'ਚ ਇੱਕ ਨਾ ਬਨਾਇਆ ਹੋਇਆ ਰਮਨੀਤ ਬਿੱਟੂ ਰਮਨੀਤ ਬਿੱਟੂ ਨੂੰ ਕਾਂਗਰਸ ਹੀ ਕਾਂਗਰਸ ਦੇ ਹੀ ਦੇਣਾ ਤੇ ਅੱਜ ਉਸ ਇਨਸਾਨ ਬਾਰੇ ਗਲਤ ਸ਼ਬਦ ਭਾਸ਼ਾ ਦਾ ਪਯੋਗ ਕੀਤਾ ਉਸ ਦੇ ਖਿਲਾਫ ਅਸੀਂ ਬੀਜਪੀ ਦਾ ਪਤਲਾ ਸਾੜਿਆ ਜੀ ਚਾਹਦਾ ਵੀ ਸਿਕਿਉਰਟੀ ਲੈਣ ਵਾਸਤੇ ਬੀਜੇਪੀਐਲ ਜਾ ਰਹੇ ਬਿਲਕੁਲ ਜੀ ਸਿਕਿਉਰਟੀ ਲੈਣ ਲਈ ਬੀਜੇਪੀਐਲ ਲੋਕ ਜਾ ਰਹੇ ਨੇ ਹੋਰ ਕੋਈ ਗੱਲ ਹੀ ਨਹੀਂ ਆ ਜਾਂ ਤੇ ਲਾਲਚਨਾ ਜਿਹੜੇ ਲੋਕ ਦਲ ਬਦਲੂ ਨੇ ਆਪਣਾ ਸਿਆਸੀ ਲਹਾ ਲੈਣ ਲਈ ਰਤੋ ਰਤ ਪਾਰਟੀਆਂ ਬਦਲਦੇ ਨੇ ਲੋਕਾਂ ਨੇ ਉਹਨਾਂ ਨੂੰ ਇਲੈਕਸ਼ਨ ਦੇ ਵਿੱਚ ਬੁਰੀ ਤਰ੍ਹਾਂ ਨਕਾਰਨਾ ਆ ਕਿ ਲੱਗਦਾ ਵੀ ਸਦਾ ਜਿਹੜੇ ਕਾਂਗਰਸ ਦੇ ਰਹੇ ਬੀਪੀਐਲ ਦੇ ਪੁੱਤਾਰੇ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ ਵਿਚ ਵਿਚ ਉਹਨਾਂ ਨੂੰ ਜਾਣਾ ਇਸ ਲਈ ਦੇਖੋ ਜਾਣਾ ਤਾਂ ਨਹੀਂ ਸੀ ਚਾਹੀਦਾ ਘੱਟੋ ਘਾਟ ਉਹਨਾਂ ਨੂੰ ਆਪਣੇ ਆਪਣੇ ਦਾਦੇ ਦਾ ਹੀ ਸ਼ਰਮ ਰੱਖ ਲੈਣੀ ਚਾਹੀਦੀ ਸੀ ਜਿਹੜੇ ਉਹਨਾਂ ਦਾਦਾ ਜੀ ਮੁੱਖ ਮੰਤਰੀ ਰਹੇ ਪੰਜਾਬ ਦੇ ਉਹਨਾਂ ਨੂੰ ਉਹਨਾਂ ਦੇ ਹੀ ਜਿਹੜੇ ਸਵਰਗਵਾਸੀ ਨੇ ਉਹਨਾਂ ਦੀ ਹੀ ਮੱਸਾ ਸ਼ਰਮ ਰੱਖ ਲੈਂਦੇ ਜੋ ਉਸ ਪਾਰਟੀ 'ਚ ਗਏ ਨੇ ਤੇ ਬੜੀ ਹੀ ਮਤਲਬ ਮੰਦਭਾਗੀ ਗੱਲ ਆ ਜੋ ਉਹਨਾਂ ਨੇ ਰਾਹੁਲ ਗਾਂਧੀ ਦੇ ਬਾਰੇ ਸ਼ਬਦ ਭਾਸ਼ਾ ਬੋਲੀ ਸ਼ਬਦ ਬੋਲੇ ਨੇ ਸੋ ਉਸ ਦੇ ਖਿਲਾਫ ਅਸੀਂ ਅੱਜ ਰੋਸ਼ ਪ੍ਰਦਰਸ਼ਨ ਕੀਤਾ ਹੈ ਯੂਥ ਕਾਂਗਰਸ ਵੱਲੋਂ ਤੇ ਸਰ ਜਿਹੜੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਐ ਅਸ਼wini Kumar Pappu ji ਉਹਨਾਂ ਦੀ ਗਵਾਹੀ ਏਟ ਅਸੀਂ ਅੱਜ ਪੁੱਤਨਾ ਸਾਡਾ ਵੀ ਜੀ ਵੀ ਪਾਰਟੀ ਦਾ ਮੇਰਾ ਨਾਮ ਵਿਕਾਸ ਮਿਸ਼ਰਾ ਡਿਸਟ੍ਰਿਕਟ ਵਾਈਸ ਪ੍ਰਧਾਨ ਪਰਬੰਸਟ ਕੀਤਾ ਗਿਆ ਕਰ ਰਸਟ ਕੀਤਾ ਗਿਆ ਜੀ ਅੱਜ ਜੀ ਹਾਈ ਕਮਾਂਡ ਹੁਕਮ ਸੀ ਸ਼੍ਰੀ ਅਸ਼ਨੀ ਪੱਪੂ ਜੀ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਉਹ ਅੱਜ ਇੱਕ ਇਹ ਗੱਲ ਤੋਂ ਬਾਹਰ ਸੀ ਤੇ ਉਹਨਾਂ ਨੇ ਡਿਊਟੀ ਲਗਾਈ ਸੀ ਮੇਰੀ ਕਿ ਅੱਜ ਪ੍ਰਧਾਨ ਮੰਤਰੀ ਮੋਦੀ ਦਾ ਬੁਤਲਾ ਫੂਕ ਕੇ ਤੇ ਕਾਂਗਰਸ ਵਰਕਰਾਂ ਨੂੰ ਲੈ ਕੇ ਪ੍ਰੋਟੈਸਟ ਕੀਤਾ ਜਾਵੇ ਤੇ ਮੋਦੀ ਜੀ ਨੇ ਜੋ ਇੱਥੇ ਆਪਣਾ ਹਾਲ ਕੀਤਾ ਇੰਡੀਆ ਦਾ ਬੇਰੋਜ਼ਗਾਰੀ ਇੰਨੀ ਮਹਿੰਗਾਈ ਇੰਨੀ ਆ ਜੋ ਕਾਰਬੋਡ ਘਰਾਨਿਆਂ ਦਾ ਬਿਜ਼ਨਸ ਕਰਦੇ ਵਪਾਰ ਠੀਕ ਆ ਜੀ ਉਸ ਤੋਂ ਬਾਅਦ ਇਹ ਰਮਨੀਤ ਬਿੱਟੂ ਜਿਹੜੀ ਗਲਤ ਭਾਸ਼ਾ ਬੋਲਣ ਦਾ ਰਾਹੁਲ ਗਾਂਧੀ ਖਿਲਾਫ ਇਹਨੂੰ ਪੁੱਛੋ ਕਿ ਜਦੋਂ ਇਹ ਰਾਹੁਲ ਗਾਂਧੀ ਕਾਂਗਰਸ ਪਾਰਟੀ ਜੀ ਰਾਹੁਲ ਗਾਂਧੀ ਦੇ ਪੈਰੀ ਹੱਥ ਲਾਂਦਾ ਸੀ ਉਦੋਂ ਰਾਹੁਲ ਗਾਂਧੀ ਠੀਕ ਸੀ ਅੱਜ ਇਹ ਰਾਹੁਲ ਗਾਂਧੀ ਦੇ ਖਿਲਾਫ ਬੋਲਣਦੇ ਆ ਕਿ ਖਾਲਸਤਾਨੀ ਅੱਤਵਾਦੀ ਹੈ ਇਹ ਤੇ ਲੋਕਾਂ ਨੂੰ ਲੜਾਉਂਦੇ ਪਏ ਨੇ ਹਿੰਦੂਆਂ ਤੇ ਸਿੱਖਾਂ ਨੂੰ ਆਪਸ ਵਿੱਚ ਤੇ ਮੋਦੀ ਦੀ ਸਟ੍ਰੈਟਜੀ ਇਹੀ ਹੈ ਪਰ ਇੱਥੇ ਲੋਕਾਂ ਨੇ ਇਤਨਾ ਨਹੀਂ ਕਰਨਾ ਲੋਕੀ ਸਮਝਦਾਰ ਨੇ ਲੋਕੀ ਇਕੱਠੇ ਨੇ ਤੇ ਅੱਗੋਂ ਵੀ ਸਾਨੂੰ ਜਦੋਂ ਹਾਈ ਕਮਾਂਡ ਦਾ ਕੰਮ ਹੋਏਗਾ ਅੱਜ ਆਪਾਂ ਆਪਣਾ ਮੋਦੀ ਦਾ ਪੁੱਤਰਾ ਫੁਕਿਆ ਵਾ ਕੱਲ ਨੂੰ ਜੋ ਹਾਈ ਕਮਾਂਡ ਸਾਡਾ ਕੰਮ ਕਰੇ ਤੇ ਪ੍ਰੋਟੈਸਟ ਕਰਦੇ ਰਹਿਵੇਂ ਕਾਂਗਰਸ ਵਰਕਰਾਂ ਨਾਲ ਲੈ ਪਹਿਲਾਂ ਕੰਗਣਾ ਨੋ ਦੇ ਤਾਂ ਪਿਆਰ ਦਿੱਤੀ ਹੁਣ ਅਸੀਂ ਇਹ ਵੀ ਵੀਡੀਓ ਦੇਖਣਾ ਪੈਣੀ ਦੇਖੋ ਜੀ ਇਹਨਾਂ ਦਾ ਕੰਮ ਹੀ ਇਹੀ ਹੈ ਲੜਾਣਾ ਦੇਸ਼ ਨੂੰ ਆਪਜ 파ੜਨਾ ਤੇ ਮੋਦੀ ਸ਼ੁਰੂ ਤੋਂ ਕਰਦਾ ਆ ਰਿਹਾ ਹੈ ਮਹਿੰਗਾਈ ਦਾ ਐਨਾ ਬੁਰਾ ਹਾਲ ਹੈ ਇੰਨੀ ਮਹਿੰਗਾਈ ਕੀਤੀ ਹੈ ਕਾਰੋਬਾਰ ਕਿਸ ਤਰ੍ਹਾਂ ਚੱਲਦਾ ਨਹੀਂ ਪਿਆ ਤੇ ਬੁਰਾ ਹੀ ਹਾਲ ਹੈ ਕੱਲ ਵੀ ਪ੍ਰੋਟੈਸਟ ਕੀਤਾ ਹਾਈ ਕਮਾਂਡ ਹੁਕਮ ਸੀ ਅਸ਼ਨੀ ਬੱਬੂ ਜੀ ਰਹਿਨਮਾਈ ਹਿੱਟ ਤੇ ਅੱਜ ਵੀ ਉਹਨਾਂ ਦੀ ਰਹਿਨਮਾਈ ਹਿੱਟ ਅੱਜ ਬਾਹਰ ਨੇ ਤੇ ਪ੍ਰੋਗਰਾਮ ਵੀ ਕਰ ਰਹੇ ਆ ਪ੍ਰੋਟੈਸਟ ਕਰ ਰਹੇ ਆ ਮੋਦੀ ਦਾ ਇਸ ਤਰ੍ਹਾਂ ਅੱਗੇ ਵੀ ਕਰਦੇ ਰਵਾਂਗੇ ਪੰਜਾਬ ਦੇ ਲੋਕਾਂ ਨੂੰ ਕਿਹਦੇ ਨੂੰ ਕਹਿੰਦੇ ਦੇਖਦੇ ਹਾਂਜੀ ਪੰਜਾਬ ਦੇ ਲੋਨ ਆਰਡਰ ਨਹੀਂ ਕਰਦੇ ਤਾਂ ਦੇਖ ਬਹੁਤ ਖਰਾਬ ਹੈ ਲਾਂਡ ਆਰਡਰ ਲਾਂਡ ਆਰਡਰ ਤੁਸੀਂ ਵੇਖ ਹੀ ਲਓ ਰੋਜ਼ ਹੀ ਆਪਣਾ ਹਥਿਆਰਾਂ ਦਾ ਬੰਦੇ ਫੜੇ ਨੇ ਨਿਆਂ ਹਥਿਆਰਾਂ ਨਾਲ ਆ ਗਿਆ ਪੰਜਾਬ ਚ ਤੇ ਗੈਂਗਸਟਰਾਂ ਨੇ ਰੋਜ਼ ਫਰੋਤੀਆਂ ਲੋਕਾਂ ਨੂੰ ਵਪਾਰੀਆਂ ਨੂੰ ਫੋਨ ਆਉਂਦੇ ਪਏ ਆ ਕਿ ਇੰਨੇ ਲੱਖ ਦੋ ਇੰਨੇ ਲੱਖ ਦੋ ਤੁਹਾਨੂੰ ਮਾਰ ਦੇਣਾ ਕਿਸੇ ਨੂੰ ਛੱਡਦੇ ਹੀ ਨਹੀਂ ਪਏ ਲਾਂਡ ਆਰਡਰ ਤੁਹਾਡੇ ਸਾਹਮਣੇ ਹੀ ਤੁਸੀਂ ਜ਼ਿਆਦਾ ਜਾਣਦੇ ਜੀ ਕਿ ਲੱਗਦਾ ਤਾਂ ਇਹ ਲੋਕ ਜਿਹੜੇ ਵਿਦੇਸ਼ਾਂ ਚ ਜਾ ਰਹੇ ਆ ਇਸ ਤਰ੍ਹਾਂ ਹੀ ਬਾਈ ਇਹ ਪੰਜਾਬ ਦਾ ਦੇਖੋ ਬੰਦਾ ਕਿਹੜਾ ਰਹਿ ਗਿਆ ਜਿੱਥੇ ਸਰ ਬੱਚਾ ਆਪਣਾ ਬਾਹਰ ਭੇਜਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਆਮ ਆਦਮੀ ਪਾਰਟੀ ਦਾ ਬੜਾ ਸਟੇਟ ਚ ਉਹਨਾਂ ਦੀ ਸਰਕਾਰ ਹੈ ਉਹਨਾਂ ਨੂੰ ਲਾਅ ਨੋਟਸ ਸਹੀ ਕਰਨਾ ਚਾਹੀਦਾ ਤੇ ਪੰਜਾਬ ਚ ਦੀ ਵੇਖ ਲਓ ਆਪਣੇ ਅੰਮ੍ਰਿਤਸਰ ਦਾ ਹਾਲ ਵੇਖ ਲਓ ਇਹ ਤਾਂ ਦੂਜੇ ਦਿਨ ਹੀ ਖਵਾ ਹੁੰਦੀਆਂ ਲੁੱਟਾਂ ਖਵਾ ਕਦੀ ਸਨੇਚਿੰਗ ਦੀ ਵਪਾਰੀ ਨੂੰ ਥ੍ਰੈੱਡ ਆ ਗਈ ਹਰ ਪੰਜਾਬ ਦੇ ਵਿੱਚ ਪੂਰੀ ਥ੍ਰੈੱਡ ਆ ਰਹੀ ਹੈ ਜੀ ਬੰਦਮਾਨ ਤੇ ਕੈਨੇਡਾ ਜੀ ਬੜਾ ਸਾਫ ਸੁਥਰਾ ਹੋ ਗਿਆ ਪੰਜਾਬ ਤਈ ਵੇਖਦੇ ਪਏ ਤੁਹਾਨੂੰ ਜਿਆਦਾ ਪਤਾ ਚਲੋ ਠੀਕ